ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ।
ਫਗਵਾੜਾ ਵਿਖੇ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਫਗਵਾੜਾ ਦੇ ਸਮੂਹ ਮੈਂਬਰਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਗੇਟ ਰੈਲੀ ਕੀਤੀ ਗਈ, ਜਿਸ ਦੌਰਾਨ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਇਹ ਗੇਟ ਰੈਲੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਨਿੱਜੀਕਰਨ ਦੀ ਨੀਤੀ ਨੂੰ ਬੰਦ ਕਰਵਾਉਣ ਲਈ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਬੰਦ ਕਰੋ, ਬੰਦ ਕਰੋ! ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ।
ਇਹ ਸਾਡੀ ਸਟੇਟ ਕਮੇਟੀ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਜੋ ਕਿ ਚੰਡੀਗੜ੍ਹ ਦੇ ਵਿੱਚ ਜਿੱਦਾਂ ਨਿੱਜੀਕਰਨ ਹੋਇਆ, ਪੰਜਾਬ ਦੇ ਵਿੱਚ ਵੀ ਖਰੜ ਤੇ ਲਾਲੜੂ ਡਿਵੀਜ਼ਨ ਨਿੱਜੀਕਰਨ ਦੀ ਤਿਆਰੀ ਸਰਕਾਰ ਕਰ ਰਹੀ ਆ। ਉਸ ਸਬੰਧ ਵਿੱਚ ਸਾਡੀ ਇਹ ਗੇਟ ਰੈਲੀ ਸੀ।
ਤੇ ਜੇ ਤੁਹਾਡੀਆਂ ਨਹੀਂ ਮਗੀ ਮੰਗਾਂ ਮੰਨਦੇ ਤੇ ਅਗਲੀ ਰਣਨੀਤੀ ਕੀ ਆਪਣੀ?
ਸਰਕਾਰ ਜੇ ਅੱਗੇ ਵੀ ਅਸੀਂ ਮੰਗ ਪੱਤਰ ਬਹੁਤ ਦੇ ਚੁੱਕੇ ਆ, ਮੀਟਿੰਗਾਂ ਵੀ ਸਾਨੂੰ ਬੁਲਾਉਂਦੇ ਆ, ਪਰ ਠੋਸ ਸਾਡਾ ਹੱਲ ਨਹੀਂ ਕਰ ਰਹੇ। ਸਾਡਾ ਇਹ ਜਿਹੜਾ ਹੁਣ ਧਰਨਾ ਆ, ਵੀਹ ਤਰੀਕ ਨੂੰ ਲਾਇਆ ਜਾਊਗਾ ਇਸ ਸੰਬੰਧ ਵਿੱਚ, ਜੇ ਸਾਡਾ ਇਹ ਹੱਲ ਨਹੀਂ ਕਰ ਦਿੱਤਾ ਜੀ।
ਵੀਹ ਤਰੀਕ ਨੂੰ ਇੱਥੇ ਲੱਗਾ ਜਾਊਗਾ ਧਰਨਾ?
ਨਹੀਂ ਜੀ, ਇਹ ਲੱਗੂਗਾ ਜੀ ਪਟਿਆਲੇ ਦੇ ਵਿੱਚ ਜੀ।
ਮੇਰਾ ਨਾਮ ਸੁਰਿੰਦਰਪਾਲ।
ਹਾਂਜੀ ਸੁਰਿੰਦਰਪਾਲ ਜੀ, ਅੱਜ ਇੱਕ ਜਿਹੜੀ ਗੇਟ ਰੈਲੀ ਕੀਤੀ ਹੈ, ਕਿਸ ਸੰਬੰਧ ਵਿੱਚ ਗੇਟ ਰੈਲੀ ਕੀਤੀ ਹੈ?
ਇਹ ਜੇ ਗੇਟ ਰੈਲੀ ਰੱਖੀ ਗਈ ਆ, ਇਹ ਬਿਜਲੀ ਬੋਰਡ ਦੇ ਜਿਹੜੇ ਸਾਡੇ ਪੀਐਸਸੀ ਯੂਨੀਅਨ, ਉਹਨਾਂ ਵੱਲੋਂ ਸਾਨੂੰ ਜਿਹੜੀ ਆ ਗੇਟ ਰੈਲੀ ਕਰਨ ਦਾ ਜਿਹੜਾ ਸਾਨੂੰ ਸੱਦੇ ਲੱਗੇ ਆ, ਜਿਹੜੇ ਨਿੱਜੀਕਰਨ ਦੇ ਖਿਲਾਫ, ਜਿੱਦਾਂ ਚੰਡੀਗੜ੍ਹ ਵਿੱਚ ਨਿੱਜੀਕਰਨ ਜਿਹੜਾ ਹੋ ਚੁੱਕਾ ਆ ਪੂਰਨ ਤੌਰ ਤੇ, ਤੇ ਲਾਲੜੂ ਅਤੇ ਖਰੜ ਵਿੱਚ ਜਿਹੜਾ ਆ ਕਰਨ ਦੀ ਤਿਆਰੀਆਂ ਤੇ ਹੋਰ ਡਿ- ਡਿਵੀਜ਼ਨਾਂ ਦੀ ਤਿਆਰੀਆਂ ਕਰ ਰਹੀਆਂ, ਤੇ ਉਸ ਚੀਜ਼ ਨੂੰ ਨੱਥ ਪਾਉਣ ਲਈ ਜਿਹੜੀ ਆ ਇਹ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਆ ਇਸ ਚੀਜ਼ ਦੇ ਉੱਤੇ ਜਿਹੜੀ ਗੇਟ ਰੈਲੀਆਂ ਰੱਖੀਆਂ ਗਈਆਂ।
ਸਰ, ਜੇ ਨਹੀਂ ਤੁਹਾਡੀਆਂ ਡਿਮਾਂਡਾਂ ਪੂਰੀਆਂ ਹੁੰਦੀਆਂ ਤੇ ਅਗਲੀ ਰਣਨੀਤੀ ਕੀ ਆਪਣੀ?
ਦੇਖੋ ਜੀ, ਜੇ ਸਾਡੀਆਂ ਜਿਹੜੀਆਂ ਪਹਿਲਾਂ ਵੀ ਅਸੀਂ ਇਸ ਗੱਲ ਨੂੰ ਅ, ਜਿਹੜੀ ਆ ਵੱਖ-ਵੱਖ ਸਾਡੇ ਜਥੇਬੰਦੀਆਂ ਯੂਨੀਅਨ ਵੱਲੋਂ, ਪੀਐਸਸੀ ਯੂਨੀਅਨ ਵੱਲੋਂ, ਹੋਰ ਜਿਹੜੀਆਂ ਅ, ਜੋ ਜਥੇਬੰਦੀਆਂ ਵੱਲੋਂ ਜਿਹੜੇ ਚੇਤਾਵਨੀ ਦਿੱਤੀ ਗਈ ਸਰਕਾਰ ਨੂੰ ਤੇ ਮੰਗ ਪੱਤਰ ਵੀ ਕਈ ਵਾਰ ਦਿੱਤੇ ਗਏ, ਪਰ ਉੱਤੇ ਜਿਹੜੀ ਆ ਅਮਲੀ ਜਾਮਾ ਜਿਹੜੀ ਨਹੀਂ ਪਜਾ- ਪਹੁੰਚਾਇਆ ਗਿਆ, ਤੇ ਨਾ ਹੀ ਉੱਤੇ ਜੇ ਜੇ ਅੱਗੇ ਵੀ ਜੇ ਉਸ ਚੀਜ਼ ਨੂੰ ਲਾਗੂ ਨਹੀਂ ਕੀਤਾ ਗਿਆ, ਜਿਹੜੀ ਚੀਜ਼ਾਂ ਮੰਗ- ਮੰਗਾਂ ਮੰਨੀਆਂ, ਮੰਨ ਕੇ ਵੀ ਜੇ ਇਹਨੂੰ ਲਾਗੂ ਨਹੀਂ ਕੀਤਾ ਗਿਆ, ਤੇ ਜੋ ਵੀ ਜਥੇਬੰਦੀਆਂ ਦਾ ਫੈਸਲਾ ਹੋਊਗਾ ਤੇ ਅਸੀਂ ਉਹਨੂੰ ਪੂਰਨ ਤੌਰ ਤੇ ਜਿੱਦਾਂ ਵੀ ਤਿੱਖਾ ਕੋਈ ਸੰਘਰਸ਼ ਹੋਊਗਾ, ਉਹਨੂੰ ਪੂਰਨ ਤੌਰ ਤੇ ਲਾਗੂ ਕਰਨ ਨੂੰ ਤਿਆਰ ਬਰ ਤਿਆਰ ਹੈ।
ਕੋਈ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕੋਈ ਰੈਲੀ ਵਗੈਰਾ ਜਾਂ?
ਵੀਹ ਤਰੀਕ ਦੀ ਜਿਹੜੀ ਆ ਅ, ਪੂਰੀ ਜਿਹੜੀ ਆ ਅ, ਕੀ ਕਹਿੰਦੇ ਦੇਸ਼ ਵਿਆਪੀ ਜਿਹੜੀ ਆ ਹੜਤਾਲ ਦਾ ਜਿਹੜਾ ਸੱਦਾ ਆ ਉਹ ਯੂਨੀਅਨ ਵੱਲੋਂ ਦਿੱਤਾ ਗਿਆ, ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਤੇ ਹੋਰ ਜਿਹੜੀ ਸਾਂਝੀ ਜਥੇਬੰਦੀ ਵੱਲੋਂ ਦਿੱਤਾ ਗਿਆ ਆ, ਤੇ ਉਹਨੂੰ ਅਸੀਂ ਲਾਗੂ ਕਰਨ ਦੀ ਤਿਆਰੀ ਕਰ ਰਹੇ ਹਾਂ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।